ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਤੇ Punj_aab channel ਤੇ ਆਪ ਜੀ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਆ, ਇਹ ਅੱਤਵਾਦ ਨਾਲ ਸੰਬੰਧਿਤ ਆ। ਅੱਤਵਾਦ ਹਮੇਸ਼ਾ ਹੀ ਦੁਨੀਆ ਦੇ ਵਿੱਚ ਪਨਪਦਾ ਰਿਹਾ ਤੇ ਹਮੇਸ਼ਾ ਹੀ ਇਹਨੇ ਦੇਸ਼ਾਂ ਦੇ ਵਿੱਚ ਮਨੁੱਖਤਾ ਨੂੰ, ਜਾਨੀ ਜਾਂ ਮਾਲੀ ਪ੍ਰਾਪਰਟੀ ਨੂੰ ਬਹੁਤ ਨੁਕਸਾਨ ਪਹੁੰਚਾਇਆ। ਪਰ ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਜਾ ਰਹੇ ਹਾਂ ਦੋਸਤੋ, ਇਸ ਨੇ ਸਾਰੀ ਦੁਨੀਆ ਨੂੰ ਦਹਿਲਾ ਕੇ ਰੱਖ ਦਿੱਤਾ ਸੀ, ਸਾਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਦੁਨੀਆ ਦਾ ਇੱਕ ਇਹੋ ਜਿਹਾ ਦੇਸ਼ ਜਿਹੜਾ ਆਪਣੇ ਆਪ ਨੂੰ ਵਰਲਡ ਪਾਵਰ ਕਹਾਉਂਦਾ, ਇੱਕ ਕਹਿੰਦੇ ਕਹਾਉਂਦੇ ਦੇਸ਼ ਦੇ ਵਿੱਚ ਅੱਤਵਾਦੀਆਂ ਨੇ ਕਿਸ ਤਰ੍ਹਾਂ ਉਸ ਦੇਸ਼ ਨੂੰ ਬਰਬਾਦੀ ਕੀਤੀ, ਉੱਥੇ ਇੰਨੀਆਂ ਮੌਤਾਂ ਕੀਤੀਆਂ। ਦੋਸਤੋ, ਮੈਂ ਗੱਲ ਕਰ ਰਿਹਾ 9 ਤੇ 11 ਸਤੰਬਰ ਦੇ ਜਿਹੜੇ 9-11 ਸਤੰਬਰ 2001 ਨੂੰ ਜਿਹੜਾ US ਦੇ ਵਿੱਚ ਨਿਊਯਾਰਕ ਸਿਟੀ ਦੇ ਵਿੱਚ worldtradecenter ਤੇ ਜੋ ਹਮਲਾ ਕੀਤਾ ਗਿਆ ਸੀ। ਦੋਸਤੋ, ਇਸ ਟੌਪਿਕ ਤੇ ਬਹੁਤ ਸਾਰੀਆਂ ਵੀਡੀਓਜ਼ ਬਣੀਆਂ, ਚੈਨਲਸ ਤੇ ਵੀ ਵੀਡੀਓਜ਼ ਬਣੀਆਂ, ਡਿਸਕਵਰੀ ਤੇ ਵੀ ਬਣੀਆਂ। ਸੋ ਸਾਰਿਆਂ ਨੇ ਜ਼ਿਆਦਾਤਰ ਗੱਲ worldtradecenter ਦੀ ਕੀਤੀ ਹੈ ਕਿ ਇਹ ਹਮਲਾ ਹੋਇਆ ਸੀ, ਕਿਹਨਾਂ ਨੇ ਕੀਤਾ। ਚਾਰ ਦੋਸਤੋ ਫਲਾਈਟਾਂ ਜਿਹੜੀਆਂ ਹਾਈਜੈਕ ਕੀਤੀਆਂ ਗਈਆਂ ਸੀ ਅੱਤਵਾਦੀਆਂ ਵੱਲੋਂ। ਚਾਰਾਂ ਨੇ ਅਲੱਗੋ-ਅਲੱਗ ਜਗ੍ਹਾ ਤੇ ਹਾਈਜੈਕਰਸ ਨੇ ਉਹਨਾਂ ਨੂੰ ਮਤਲਬ ਹਿੱਟ ਕਰਨਾ ਸੀ ਉਹਨੂੰ, ਜਿਹੜਾ ਉਹਨਾਂ ਦੇ ਨਿਸ਼ਾਨੇ ਸੀ। ਉਹਨਾਂ ਵਿੱਚੋਂ ਤਿੰਨ ਫਲਾਈਟਾਂ ਤਾਂ ਉਹ ਸਫਲਤਾਪੂਰਵਕ ਹਿੱਟ ਕਰ ਦਿੰਦੇ ਜਿੱਥੇ ਉਹ ਕਰਨਾ ਚਾਹੁੰਦੇ ਸੀ, ਪਰ ਚੌਥੀ ਫਲਾਈਟ ਜਿਹੜੀ ਯੂਨਾਈਟਿਡ ਏਅਰਲਾਈਨ ਦੀ ਫਲਾਈਟ 93 ਹੁੰਦੀ ਹੈ ਦੋਸਤੋ, ਉਸਦੇ ਪੈਸੰਜਰਸ ਆ ਜਿਹੜੇ ਉਸਦੇ ਯਾਤਰੀ ਹੁੰਦੇ ਆ, ਉਹ ਉਹਨਾਂ ਹਾਈਜੈਕਰਸ ਦੇ ਨਾਲ ਬਹੁਤ ਪੂਰੀ ਲੜਾਈ ਲੜਦੇ, ਉਹਨਾਂ ਦੇ ਨਾਲ ਬਹੁਤ ਲੜਾਈ ਹੁੰਦੀ ਹੈ ਤੇ ਉਹ ਆਪਣੀ ਲੜਾਈ ਵਿੱਚ ਕਾਮਯਾਬ ਵੀ ਹੁੰਦੇ ਆ ਔਰ ਉਹ ਜਹਾਜ਼ ਨੂੰ ਜਿੱਥੇ ਹਾਈਜੈਕਰਸ ਹਿੱਟ ਕਰਨਾ ਚਾਹੁੰਦੇ ਸੀ ਉੱਥੇ ਹਿੱਟ ਨਹੀਂ ਹੋਣ ਦਿੰਦੇ। ਜੇਕਰ ਉਹ ਏਅਰਲਾਈਨ ਫਲਾਈਟ ਜਿਹੜੀ 93 ਸੀਗੀ ਉਹਦੇ ਹਾਈਜੈਕਰਸ ਦੇ ਨਾਲ ਜਿਹੜੇ ਪੈਸੰਜਰ ਨੇ ਲੜਾਈ ਨਾ ਲੜੀ ਹੁੰਦੀ ਤੇ ਮੌਤਾਂ ਦੀ ਗਿਣਤੀ ਤੇ ਤਬਾਹੀ ਦਾ ਮੰਜ਼ਰ ਇਸ ਤੋਂ ਵੀ ਜ਼ਿਆਦਾ ਭਿਆਨਕ ਹੋਣਾ ਸੀ। ਸੋ ਅੱਜ ਆਪਾਂ ਉਸੇ ਫਲਾਈਟ ਦੀ ਗੱਲ ਕਰਾਂਗੇ, ਯੂਨਾਈਟਿਡ ਏਅਰਲਾਈਨ ਦੀ ਫਲਾਈਟ ਨੰਬਰ 93। ਉਸ ਦੇ ਵਿੱਚ ਕੀ ਹੋਇਆ, ਕਿਸ ਤਰ੍ਹਾਂ ਜਿਹੜੇ ਉਹ ਯਾਤਰੀ ਸੀ ਉਹਨਾਂ ਨਾਲ ਕੀ ਵਾਪਰਿਆ, ਕੀ ਉਹਨਾਂ ਦੀਆਂ ਭਾਵਨਾਵਾਂ ਸੀ, ਕਿਸ ਤਰ੍ਹਾਂ ਉਹਨਾਂ ਨੇ ਲੜਾਈ ਲੜੀ ਉਸ ਫਲਾਈਟ ਦੇ ਵਿੱਚ ਜਿਹੜੇ ਹਾਈਜੈਕਰ ਸੀ ਉਹਨਾਂ ਦੇ ਨਾਲ। ਸੋ ਸਭ ਤੋਂ ਪਹਿਲਾਂ ਦੋਸਤੋ ਗੱਲ ਕਰਦੇ ਹਾਂ ਕਿ ਇਹ ਜਿਹੜਾ ਹਮਲਾ 11 ਸਤੰਬਰ 2001 ਨੂੰ ਹੁੰਦਾ।
alqaida, ਜੋ ਕਿ ਦੁਨੀਆ ਦੇ ਵਿੱਚ ਇੱਕ ਬਹੁਤ ਹੀ ਮਸ਼ਹੂਰ ਅੱਤਵਾਦੀ ਸੰਗਠਨ ਹੈ, ਜਿਹਦਾ ਕਰਤਾ ਧਰਤਾ ਜਿਹੜਾ ਓਸਾਮਾ ਬਿਨਲਾਦਨ ਸੀ, ਜੋ ਬਾਅਦ ਵਿੱਚ ਅਮਰੀਕੀ ਫੌਜ ਦੁਆਰਾ ਮਾਰ ਦਿੱਤਾ ਗਿਆ ਸੀ। ਅਮਰੀਕੀ ਇਤਿਹਾਸ ਦੀ ਸਭ ਤੋਂ ਘਾਤਕ ਇਹ ਅੱਤਵਾਦੀ ਹਮਲਾ ਕਹਿ ਸਕਦੇ ਤੁਸੀਂ ਇਹਨੂੰ। ਇਹਦੇ ਵਿੱਚ 19 ਅੱਤਵਾਦੀ ਸ਼ਾਮਲ ਹੋਏ ਸੀ, ਠੀਕ ਹੈ ਜੀ, 19 ਹਾਈਜੈਕਰ ਸ਼ਾਮਲ, ਤੇ ਉਹਨਾਂ ਨੇ ਚਾਰ ਫਲਾਈਟਾਂ ਜਿਹੜੀਆਂ ਸੀਗੀਆਂ, ਚਾਰ ਜਹਾਜ਼ਾਂ ਨੂੰ ਹਾਈਜੈਕ ਕੀਤਾ ਸੀ। ਪਹਿਲਾ ਜਹਾਜ਼ ਸੀ ਜਿਹੜਾ ਅਮਰੀਕਨ ਏਅਰਲਾਈਨ ਦੀ ਫਲਾਈਟ 11 ਸੀ। ਜਿਹੜਾ ਦੂਜਾ ਜਹਾਜ਼ ਸੀ, ਉਹ ਯੂਨਾਈਟਿਡ ਏਅਰਲਾਈਨ ਦੀ ਫਲਾਈਟ 175 ਸੀ, ਜਿਹੜਾ ਨਿਊਯਾਰਕ ਸਿਟੀ ਵਿੱਚ ਵਰਲਡ ਟ੍ਰੇਡ ਸੈਂਟਰ ਦੇ ਨਾਲ ਉਹਨਾਂ ਨੇ ਉਹਨੂੰ ਟਕਰਾਇਆ, ਹਿੱਟ ਕੀਤਾ। ਤੀਜਾ ਜਹਾਜ਼ ਸੀ ਦੋਸਤੋ ਜਿਹੜਾ, ਉਹ ਅਮਰੀਕਨ ਏਅਰਲਾਈਨ ਦੀ ਫਲਾਈਟ 77 ਸੀ। ਉਹ ਵਾਸ਼ਿੰਗਟਨ ਡੀਸੀ ਦੇ ਬਾਹਰ ਜਿਹੜਾ pentagon, ਮਤਲਬ ਉੱਥੇ ਫੌਜ ਦਾ ਹੈੱਡਕੁਆਟਰ ਸੀਗਾ ਆਰਮੀ ਦਾ, ਉਹਦੇ ਨਾਲ ਟਕਰਾਇਆ ਸੀ, ਉਹਦੇ ਪੱਛਮੀ ਹਿੱਸੇ ਨਾਲ। ਤੇ ਜਿਹੜਾ ਚੌਥਾ ਜਹਾਜ਼ ਸੀਗਾ ਯੂਨਾਈਟਿਡ ਏਅਰਲਾਈਨਜ਼ ਫਲਾਈਟ 93, ਉਹ ਪੈਨਸਿਲਵੇਨੀਆ ਦੇ ਇੱਕ ਏਰੀਆ ਉੱਥੇ, ਉੱਥੇ ਖੇਤਾਂ ਵਿੱਚ ਜਾ ਕੇ ਡਿੱਗਿਆ ਸੀ ਉਹ, ਕਿਉਂਕਿ ਉਹ ਪੈਸੰਜਰਸ ਨੇ ਉਸ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਹੀ ਨਹੀਂ ਦਿੱਤਾ। ਸੋ ਦੋਸਤੋ, 9/11, ਜਿਹੜਾ 11 ਸਤੰਬਰ ਨੂੰ ਹਮਲਾ ਹੋਇਆ ਸੀ, ਇਹਦੇ ਵਿੱਚ ਕਰੀਬਨ 3000 ਲੋਕ ਮਾਰੇ ਗਏ ਸੀ। ਇਹਨਾਂ 3000 ਲੋਕਾਂ ਦੇ ਵਿੱਚ ਆਮ ਲੋਕ ਵੀ ਸੀਗੇ, ਠੀਕ ਆ ਜੀ, ਪੁਲਿਸ ਪਰਸਨਲ ਵੀ ਸੀਗੇ, ਫਾਇਰ ਬ੍ਰਿਗੇਡ ਨਾਲ ਸੰਬੰਧਿਤ ਕਰਮਚਾਰੀ ਵੀ ਸੀਗੇ ਤੇ ਜਿਹੜੇ ਜਹਾਜ਼ ਦੇ ਕਰਿਊ ਮੈਂਬਰਸ ਆ ਉਹ ਵੀ ਸੀਗੇ, ਠੀਕ ਹੈ ਜੀ। ਪਰ ਜੇ ਫਲਾਈਟ 93 ਦੇ ਲੋਕਾਂ ਨੇ, ਹਾਈਜੈਕਰਸ ਅੱਤਵਾਦੀਆਂ ਨਾਲ ਲੜਾਈ ਨਾ ਲੜੀ ਤੇ ਇਹ ਗਿਣਤੀ ਹੋਰ ਵੀ ਵੱਧ ਸਕਦੀ ਸੀ। ਸੋ ਦੋਸਤੋ, 11 ਸਤੰਬਰ 2001 ਨੂੰ ਸਭ ਤੋਂ ਪਹਿਲੀ ਫਲਾਈਟ, ਇਹ ਜਿਹੜੀਆਂ ਚਾਰੇ ਫਲਾਈਟਾਂ ਸੀ ਦੋਸਤੋ, ਇਹਨਾਂ ਦਾ ਜਿਹੜਾ ਫਲਾਈਟ ਸ਼ਡਿਊਲ ਸੀ, 8 ਵਜੇ ਉੱਡਣੀਆਂ ਸੀ ਇਹ ਅਲੱਗ-ਅਲੱਗ ਏਅਰਪੋਰਟਸ ਦੇ ਉੱਤੋਂ, ਠੀਕ ਹੈ ਜੀ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਫਲਾਈਟ ਉੱਡਦੀ ਆ 11 ਸਤੰਬਰ ਨੂੰ, ਉਹ 8:46 ਮਿੰਟ ਤੇ ਅਮਰੀਕਨ ਏਅਰਲਾਈਨਜ਼ ਦੀ ਫਲਾਈਟ 11 ਉੱਡਦੀ ਆ। ਪੰਜ ਹਾਈਜੈਕਰ ਹੁੰਦੇ ਫਲਾਈਟ ਦੇ ਵਿੱਚ, ਜਿਹਦੇ ਵਿੱਚ ਮੁਹੰਮਦ ਅਤਾ, ਜਿਹੜਾ ਇਹਨਾਂ ਦਾ ਹਾਈਜੈਕਰ ਸਭ ਤੋਂ ਕੈਪਟਨ ਸੀ, ਇਹਨਾਂ ਦਾ ਕਮਾਂਡਰ ਸੀ, ਉਹ ਪਹਿਲੀ ਫਲਾਈਟ ਨੂੰ ਉਡਾਉਂਦਾ ਤੇ ਉਸ ਨੂੰ ਦੋਸਤੋ ਵਰਲਡ ਟ੍ਰੇਡ ਸੈਂਟਰ ਦਾ ਜਿਹੜਾ ਉੱਤਰੀ ਟਾਵਰ ਹੁੰਦਾ, ਉਹਦੇ ਵਿੱਚ ਲਿਆ ਕੇ ਸਿੱਧੀ ਉਹਨੂੰ ਹਿੱਟ ਕਰ ਦਿੰਦਾ। ਇਹਦੇ ਵਿੱਚ ਦੋਸਤੋ ਸੈਂਕੜੇ ਲੋਕ ਮਾਰੇ ਜਾਂਦੇ ਆ। ਉਸ ਤੋਂ ਬਾਅਦ ਤਕਰੀਬਨ ਇਸ ਫਲਾਈਟ ਦੇ ਉੱਤਰੀ ਟਾਵਰ ਨਾਲ ਟਕਰਾਉਣ ਤੋਂ 18 ਕੁ ਮਿੰਟ ਬਾਅਦ ਜਿਹੜੀ ਦੂਜੀ ਫਲਾਈਟ ਹੁੰਦੀ ਆ ਦੋਸਤੋ, ਜਿਹੜੀ ਯੂਨਾਈਟਿਡ ਏਅਰਲਾਈਨ ਦੀ ਫਲਾਈਟ 175 ਹੁੰਦੀ ਆ, ਉਸ ਨੂੰ ਜਿਹੜੇ ਪੰਜ ਹੋਰ ਹਾਈਜੈਕਰ ਹੁੰਦੇ ਆ, ਉਹ ਲਿਆ ਕੇ ਉਸ ਨੂੰ ਦੱਖਣੀ ਟਾਵਰ ਦੇ ਨਾਲ ਟਕਰਾ ਦਿੰਦੇ, ਵਿੱਚ ਮਾਰਦੇ ਉਹਦੇ। ਸੋ ਉਹਦੇ ਵਿੱਚ ਵੀ ਸੈਂਕੜੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਲੋਕ ਆ, ਉਹ ਮਾਰੇ ਜਾਂਦੇ ਆ। ਉਸ ਤੋਂ ਬਾਅਦ ਤੀਜੀ ਫਲਾਈਟ ਹੁੰਦੀ ਜਿਹੜੀ ਦੋਸਤੋ, ਉਹ 9:45 ਮਿੰਟ ਤੇ ਜਿਹੜੀ ਹੁੰਦੀ ਆ, ਅਮਰੀਕਨ ਏਅਰਲਾਈਨ ਦੀ ਫਲਾਈਟ 77 ਹੁੰਦੀ ਆ, ਉਸ ਨੂੰ ਵਾਸ਼ਿੰਗਟਨ DC ਜਿਹੜਾ ਇਲਾਕਾ, ਉਹਦੇ ਉੱਤੋਂ ਦੀ ਚੱਕਰ ਕਰਕੇ ਉਹ ਘੁਮਾ ਕੇ ਉਹਨੂੰ ਜਿਹੜਾ ਪੈਂਟਾਗਨ ਆ, ਜਿਹੜਾ ਅਮਰੀਕੀ ਫੌਜ ਦਾ ਜਿਹੜਾ ਦਿਲ ਕਿਹਾ ਜਾਂਦਾ ਜਿਹਨੂੰ, ਹੈੱਡਕੁਆਟਰ ਆ, ਉਹਦੇ ਪੱਛਮੀ ਹਿੱਸੇ ਦੇ ਵਿੱਚ ਲਿਆ ਕੇ ਹਾਈਜੈਕਰਸ ਮਾਰਦੇ ਆ। ਠੀਕ ਹੈ ਜੀ। ਇਸ ਤੋਂ ਬਾਅਦ ਦੋਸਤੋ, ਜਦੋਂ ਇਹ ਫਲਾਈਟ ਜਿਹੜੀ ਹੁੰਦੀ ਆ, ਇਹ ਪੈਂਟਾਗਨ ਜਿਹੜੇ ਨਾਲ ਟਕਰਾਉਂਦੀ ਆ ਉੱਥੇ ਫੌਜ ਦੇ ਹੈੱਡਕੁਆਟਰ ਨਾਲ, ਉਸ ਤੋਂ 15 ਕੁ ਮਿੰਟ ਬਾਅਦ ਦੋਸਤੋ, ਜਿਹੜਾ ਦੱਖਣੀ ਟਾਵਰ ਹੁੰਦਾ ਜਿਹੜਾ worldtradecenter ਦਾ, ਉਹ ਮਲਬੇ ਵਿੱਚ ਤਬਦੀਲ ਹੋ ਜਾਂਦਾ, ਉਹ ਢਹਿ ਢੇਰੀ ਹੋ ਜਾਂਦਾ। ਤੇ ਤਕਰੀਬਨ 10:30 ਵਜੇ ਜਿਹੜਾ ਉੱਤਰੀ ਟਾਵਰ ਹੁੰਦਾ, ਉਹ ਵੀ ਮਲਬੇ ਦੇ ਰੂਪ ਵਿੱਚ ਉਹ ਢਹਿ ਢੇਰੀ ਹੋ ਜਾਂਦਾ। ਠੀਕ ਹੈ ਜੀ। ਬੜੀ ਧੂੜ ਉੱਡਦੀ ਆ ਦੋਸਤੋ, ਬੜੇ ਮਿੱਟੀ ਦੇ ਬਰੀਕ ਕਣ ਉੱਡਦੇ, ਮਲਬਾ ਉੱਡਦਾ। ਜਿਹੜੇ ਆਸੇ-ਪਾਸੇ ਦੀਆਂ ਇਮਾਰਤਾਂ ਹੁੰਦੀਆਂ, ਉਹਨਾਂ ਦੇ ਸ਼ੀਸ਼ੇ ਟੁੱਟ ਜਾਂਦੇ ਆ। ਲੋਕ ਜਿਹੜੇ ਉਹ ਇਮਾਰਤ ਢਹਿਣ ਨਾਲ ਜਿਹੜੀ ਟਾਵਰ ਹੁੰਦੇ, ਉਹਦੇ ਨਾਲ ਤਾਂ ਲੋਕ ਮਰੇ ਹੀ ਮਰੇ, ਜਿਹੜੇ ਲੋਕ ਸੜਕਾਂ 'ਤੇ ਜਾ ਰਹੇ ਸੀ ਜਾਂ ਨੇੜੇ ਦੇ ਜਿਹੜੇ ਆਲੇ ਦੁਆਲੇ ਘਰ ਸੀਗੇ, ਉਹਨਾਂ ਦੇ ਵਿੱਚ ਧੂੜ ਮਿੱਟੀ ਦੇ ਕਣ ਜਿਹੜੇ ਉੱਡ ਕੇ ਉਹ ਲੋਕਾਂ ਦਾ ਸਾਹ ਘੁੱਟਣ ਨਾਲ ਹੀ ਕਈਆਂ ਦੀ ਮੌਤ ਹੋ ਜਾਂਦੀ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਯੂਨਾਈਟਿਡ ਏਅਰਲਾਈਨ ਦੀ ਫਲਾਈਟ 93 ਹੁੰਦੀ ਆ, ਉਸ ਨਾਲ ਕੀ ਵਾਪਰਿਆ। ਅੱਜ ਦਾ ਟੌਪਿਕ ਆਪਣਾ ਇਹ ਉਹੀ ਆ। ਪਹਿਲਾਂ ਮੈਂ ਥੋੜ੍ਹੀ ਜਿਹੀ ਇੰਟਰੋਡਕਸ਼ਨ ਦਿੱਤੀ ਆ ਕਿ ਵਰਲਡ ਟਰੇਡ ਸੈਂਟਰ 'ਤੇ ਹੋਇਆ ਕੀ ਸੀ। ਅੱਜ ਆਪਾਂ ਉਸ ਫਲਾਈਟ ਦੀ ਗੱਲ ਕਰਾਂਗੇ ਜਿਹਦੇ ਯਾਤਰੀਆਂ ਨੇ ਬਹੁਤ ਸੰਘਰਸ਼ ਕੀਤਾ, ਲੜਾਈ ਲੜੀ, ਤੇ ਉਹ ਜਿਹੜੀ ਫਲਾਈਟ 93 ਸੀਗੀ ਯੂਨਾਈਟਿਡ ਏਅਰਲਾਈਨ ਦੀ, ਉਸ ਨੂੰ ਆਪਣੇ ਨਿਸ਼ਾਨੇ 'ਤੇ ਹਾਈਜੈਕਰਸ ਨੂੰ ਮਜਬੂਰ ਕਰਤਾ ਕਿ ਉਹ ਜਹਾਜ਼ ਨੂੰ ਖੇਤਾਂ ਵਿੱਚ ਸਿੱਟਣ ਤੇ ਮਜਬੂਰ ਕੀਤਾ ਤੇ ਉਹ ਹਿੱਟ ਨਹੀਂ ਕਰ ਸਕਿਆ ਆਪਣਾ ਨਿਸ਼ਾਨਾ। ਸੋ ਦੋਸਤੋ, ਜਿਹੜੀ ਫਲਾਈਟ ਯੂਨਾਈਟਿਡ ਏਅਰਲਾਈਨ ਦੀ ਫਲਾਈਟ 93 ਹੁੰਦੀ, ਇਹਨੇ ਤਕਰੀਬਨ 8 ਵਜੇ ਨਿਊ ਜਰਸੀ, ਨਿਊਯਾਰਕ ਦੇ ਨਿਊ ਜਰਸੀ ਏਅਰਪੋਰਟ ਤੋਂ ਇਹਨੇ 8 ਵਜੇ ਉੱਡਣਾ ਸੀ ਤੇ ਇਹ ਫਲਾਈਟ ਜਿਹੜੀ ਸਨ ਫਰਾਂਸਿਸਕੋ ਨੂੰ ਜਾ ਰਹੀ ਸੀ।
ਫਲਾਈਟ ਦੇ ਵਿੱਚ 33 ਪੈਸੰਜਰ ਸਵਾਰ ਹੁੰਦੇ ਆ, ਉਹਦੇ ਵਿੱਚ 7 ਆ ਜਿਹੜੇ ਉਹ crewmembers ਹੁੰਦੇ ਆ, ਜਿਹਦੇ ਵਿੱਚ ਪਾਇਲਟ ਵੀ ਹੁੰਦਾ। ਠੀਕ ਹੈ ਜੀ। 8 ਵਜੇ ਫਲਾਈਟ ਨੇ ਉੱਡਣਾ ਸੀ, ਪਰ ਫਲਾਈਟ ਲੇਟ ਉੱਡਦੀ ਆ 46 ਮਿੰਟ, ਕਿਉਂਕਿ ਜਿਹੜੀ ਹਵਾਈ ਪੱਟੀ ਹੁੰਦੀ ਆ ਜਿਹਦੇ ਉੱਤੋਂ ਜਹਾਜ਼ ਨੇ ਉੱਡਣਾ ਸੀ, ਉੱਥੇ ਕਾਫੀ ਟ੍ਰੈਫਿਕ ਸੀ, ਫਲਾਈਟਾਂ ਉੱਡ ਰਹੀਆਂ ਸੀ, ਆ ਰਹੀਆਂ ਸੀ। ਸੋ 46 ਮਿੰਟ ਦੇਰੀ ਨਾਲ ਉੱਡਦੀ ਹੈ ਦੂਜੇ ਜਹਾਜ਼ਾਂ ਨਾਲੋਂ। ਜਿਹੜੇ ਦੂਜੇ ਜਹਾਜ਼ ਉਹ 8 ਵਜੇ ਟੇਕ ਆਫ ਕਰ ਜਾਂਦੇ ਆ, ਜਿਹੜੇ 15 ਅੱਤਵਾਦੀ ਹੁੰਦੇ ਦੂਜੇ। ਇਹਦੇ ਵਿੱਚ 4 ਹਾਈਜੈਕਰ ਸੀ, ਇੱਕ ਹਾਈਜੈਕਰ ਘੱਟ ਸੀ ਕਿਉਂਕਿ ਉਸ ਨੂੰ ਕੁਝ ਸਮਾਂ ਪਹਿਲਾਂ ਜਦੋਂ ਅਮਰੀਕਾ ਵਿੱਚ ਐਂਟਰ ਕਰਨ ਲੱਗਾ ਸੀ ਤਾਂ ਜਿਹੜਾ ਇਮੀਗ੍ਰੇਸ਼ਨ ਦਾ ਕੋਈ ਬੰਦਾ ਹੁੰਦਾ ਉਹ ਸ਼ੱਕੀ ਹਾਲਾਤ ਵਿੱਚ ਉਹਨੂੰ ਫੜ ਲੈਂਦਾ ਤੇ ਉਹਨੂੰ ਅਮਰੀਕਾ ਦੇ ਵਿੱਚ ਐਂਟਰ ਨਹੀਂ ਹੋਣ ਦਿੰਦਾ। ਇਸ ਕਰਕੇ ਬਾਕੀ ਜਹਾਜ਼ਾਂ ਨਾਲੋਂ, ਤਿੰਨਾਂ ਨਾਲੋਂ, ਬਾਕੀਆਂ ਵਿੱਚ 5-5 ਜਿਹੜੇ ਹਾਈਜੈਕਰ ਸੀਗੇ, ਇਹਦੇ ਵਿੱਚ 4 ਸੀ, ਇੱਕ ਘੱਟ ਸੀ। ਸੋ 8:46 ਤੇ ਫਲਾਈਟ ਟੇਕ ਆਫ ਕਰਦੀ ਆ। ਜਦੋਂ ਇਹ ਟੇਕ ਆਫ ਕਰਦੀ ਆ, ਉਸ ਤੋਂ ਪਹਿਲਾਂ ਜਿਹੜੇ worldtradecenter ਤੇ ਹਮਲਾ ਹੋ ਚੁੱਕਿਆ ਸੀ, pentagon ਦੇ ਵਿੱਚ ਵੀ ਹਮਲਾ ਹੋ ਚੁੱਕਿਆ ਸੀ। ਸੋ ਓਬਵੀਅਸ ਸੀਗਾ ਕਿ ਇਸ ਨੂੰ ਫਲਾਈਟ ਨੂੰ ਇਨਫੋਰਮੇਸ਼ਨ, ਸਾਰੀਆਂ ਫਲਾਈਟਾਂ ਨੂੰ ਜਿਹੜੀ ਇਨਫੋਰਮੇਸ਼ਨ ਜਾਣੀ ਸੀਗੀ। ਦੋਸਤੋ, ਇਸ ਤੋਂ ਬਾਅਦ ਕੀ ਹੁੰਦਾ, ਜਿਹੜਾ ਫਲਾਈਟ ਡਿਸਪੈਚਰ ਹੁੰਦਾ, ਜਿਹੜੇ ਫਲਾਈਟ ਨੇ ਜਿਹਨੇ ਸਾਰੀਆਂ ਫਲਾਈਟਾਂ ਨੂੰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਰਸਤਾ, ਜਿਵੇਂ ਟਰੱਕ ਡਿਸਪੈਚਰ ਹੁੰਦੇ ਆ ਰੂਟ ਬਣਾਉਂਦੇ ਆ, ਫਲਾਈਟ ਡਿਸਪੈਚਰ ਜਿਵੇਂ ਰੂਟ ਸਾਰੇ ਬਾਰੇ ਉਹਨੇ ਫਲਾਈਟਾਂ ਨੂੰ ਦੱਸਣਾ ਹੁੰਦਾ, ਉਹ ਸਾਰੀਆਂ ਫਲਾਈਟਾਂ ਨੂੰ ਜਿਹੜਾ ਇੱਕ ਮੈਸੇਜ ਛੱਡਦਾ ਉਹ ਪਾਇਲਟਸ ਨੂੰ ਕਿ ਜਿਹੜਾ ਅਮਰੀਕਾ ਇਹ ਅੱਤਵਾਦੀ ਮਤਲਬ ਹਮਲੇ ਹੋ ਚੁੱਕਿਆ ਹੈ, ਹਮਲੇ ਦੀ ਕੈਦ ਵਿੱਚ ਆ। ਠੀਕ ਹੈ ਜੀ। ਉਹ 9:19 ਤੇ ਜਿਹੜਾ ਐਡ ਬਿਲਿੰਗਰ ਇਹਦਾ ਨਾਂ ਹੁੰਦਾ, ਐਡ ਬਿਲਿੰਗਰ ਡਿਸਪੈਚਰ ਦਾ ਨਾਮ, ਇਹ ਜਿਹੜਾ ਸਾਰੀਆਂ ਫਲਾਈਟਾਂ ਨੂੰ ਪਾਇਲਟਸ ਨੂੰ ਮੈਸੇਜ ਕਰਦਾ, ਪਰ ਜਿਹੜੀ ਫਲਾਈਟ 93 ਹੁੰਦੀ ਆ ਉਹਨੂੰ 9:19 ਤੇ ਉਹਨੂੰ ਇਹ ਮੈਸੇਜ ਕਰਦਾ, 9:23 ਤੇ ਉਹਨੂੰ ਮੈਸੇਜ ਰਿਸੀਵ ਹੁੰਦਾ ਤੇ 9:26 ਤੇ ਜਿਹੜਾ ਪਾਇਲਟ ਆ ਉਹ ਬੈਕ ਮੈਸੇਜ ਕਰਦਾ ਕਿ ਮੈਨੂੰ ਮੈਸੇਜ ਮਿਲ ਗਿਆ। ਤੇ 9:28 ਤੇ ਦੋਸਤੋ ਜਿਹੜੇ ਹਾਈਜੈਕਰਸ ਹੁੰਦੇ ਆ ਉਹ ਪਲੇਨ ਨੂੰ ਹਾਈਜੈਕ ਕਰ ਲੈਂਦੇ ਆ, ਪਲੇਨ ਹਾਈਜੈਕ ਹੋ ਚੁੱਕਿਆ ਹੁੰਦਾ। ਉਸ ਤੋਂ ਬਾਅਦ ਪਲੇਨ ਹਾਈਜੈਕ ਜਿਹੜਾ ਕਰਦਾ ਬੰਦਾ, ਜਿਹੜਾ ਹਾਈਜੈਕਰ ਹੁੰਦਾ, ਉਹਦਾ ਨਾਂ ਜ਼ਿਆਦ ਜਿਰਾਹਾ ਹੁੰਦਾ ਉਹਦਾ ਨਾਂ। ਇੱਕ ਟ੍ਰੇਨਡ ਪਾਇਲਟ ਹੁੰਦਾ ਉਹ, ਉਹਨੇ ਟ੍ਰੇਨਿੰਗ ਲਈ ਹੁੰਦੀ ਪਹਿਲਾਂ ਪਾਇਲਟ ਦੀ। ਸੋ ਦੋਸਤੋ, ਸਭ ਤੋਂ ਪਹਿਲਾਂ ਉਹ ਜਿਹੜਾ ਫਲਾਈਟ ਹੁੰਦੀ ਆ, ਉਹਦਾ ਜਿਹੜਾ ਆਟੋ ਰੀਸੈਟ ਮੋਡ ਹੁੰਦਾ, ਜਿਹੜਾ ਆਟੋ ਚਾਲਕ ਮੋਡ ਹੁੰਦਾ ਜਿਹੜਾ, ਉਹਨੂੰ ਰੀਸੈਟ ਕਰਦਾ, ਕਿਉਂਕਿ ਫਲਾਈਟ ਤੇ ਪਾਇਲਟ ਨੇ ਉਹ ਕੀ ਕਰਦੇ ਆ, ਉਹ ਆਟੋਮੈਟਿਕ ਮਤਲਬ ਉਹ ਮੋਡ ਤੇ ਲਾ ਦਿੰਦੇ ਆ ਫਲਾਈਟ ਦਾ, ਉਹਦੇ ਵਿੱਚ ਉਹ ਭਰ ਦਿੰਦੇ ਉਹਦੀ ਡੈਸਟੀਨੇਸ਼ਨ ਵਗੈਰਾ, ਫਲਾਈਟ ਆਪਣੇ ਆਪ ਉੱਡੀ ਜਾਂਦੀ ਆ। ਜਦੋਂ ਚਾਹੇ ਜਿਹੜਾ ਉਹ ਫਲਾਈਟ ਪਾਇਲਟ ਹੁੰਦਾ, ਉਹ ਕੰਟਰੋਲ ਆਪਣੇ ਹੱਥ 'ਚ ਲੈ ਸਕਦਾ। ਸੋ ਜ਼ਿਆਦ ਜਰਾਹ ਜਿਹੜਾ ਅੱਤਵਾਦੀ ਸੀ, ਜਿਹੜਾ ਹਾਈਜੈਕਰ ਸੀ, ਉਹਨੂੰ ਪਤਾ ਸੀ ਕਿ ਆਟੋਮੈਟਿਕ ਮੋਡ ਤੇ ਲੱਗਾ ਹੋਈ ਆ ਫਲਾਈਟ, ਉਹ ਉਹਨੂੰ ਰੀਸੈਟ ਕਰਦਾ, ਮਤਲਬ ਉਹਨੂੰ ਦੁਬਾਰਾ ਉਹਨੂੰ ਫਲਾਈਟ ਦਾ ਮੋਡ ਚੇਂਜ ਕਰ ਦਿੰਦਾ ਤੇ ਉਹਨੂੰ ਪੂਰਬ ਵੱਲ ਮੋੜ ਦਿੰਦਾ ਫਲਾਈਟ ਨੂੰ। ਸੋ ਦੋਸਤੋ, ਉਸ ਤੋਂ ਬਾਅਦ ਫਲਾਈਟ ਦੇ ਵਿੱਚ ਜਿਹੜੇ ਪੈਸੰਜਰ ਹੁੰਦੇ ਤੇ ਕਰਿਊ ਮੈਂਬਰ, ਉਹਨਾਂ ਦਾ ਸੰਘਰਸ਼ ਸ਼ੁਰੂ ਹੁੰਦਾ ਫਲਾਈਟ ਦੇ ਹਾਈਜੈਕਰਸ ਦੇ ਨਾਲ। ਇਹ ਜਿਹੜਾ ਸੰਘਰਸ਼ ਹੈ, ਇਹਦੀ ਸਾਰੀ ਜਾਣਕਾਰੀ ਕਿੱਥੋਂ ਪ੍ਰਾਪਤ ਹੋਈ? ਜਿਹੜਾ ਫਲਾਈਟ ਡਾਟਾ ਰਿਕਾਰਡਰ ਹੁੰਦਾ ਤੇ ਬਲੈਕ ਬਾਕਸ ਹੁੰਦਾ ਜੋ ਫਲਾਈਟ ਦੇ ਵਿੱਚ, ਜੋ ਅਗਰ ਜਹਾਜ਼ ਕ੍ਰੈਸ਼ ਹੋ ਜਾਂਦਾ ਜਾਂ ਡਿੱਗ ਜਾਂਦਾ ਜਾਂ ਤਬਾਹ ਹੋ ਜਾਂਦਾ, ਤਾਂ ਉਹ ਸਾਰੀ ਜਾਣਕਾਰੀ ਜੋ ਜਹਾਜ਼ ਦੇ ਵਿੱਚ ਕੀ ਹੋਇਆ, ਪੈਸੰਜਰਸ ਦੀ ਕੀ ਗੱਲ ਹੋਈ, ਫਲਾਈਟ ਦੇ ਜਿਹੜੇ ਪਾਇਲਟ ਉਹਨਾਂ ਨੇ ਕੀ ਗੱਲ ਕੀਤੀ, ਉਹ ਸਾਰਾ ਡਾਟਾ ਉਹਦੇ ਵਿੱਚ ਰਿਕਾਰਡ ਹੋ ਜਾਂਦਾ। ਉਹ ਜੋ ਬਾਅਦ ਵਿੱਚ ਜਿਹੜੇ ਇਨਵੈਸਟੀਗੇਸ਼ਨ ਅਧਿਕਾਰੀ ਉਹਨਾਂ ਨੂੰ ਲੱਭ ਜਾਂਦਾ, ਉੱਥੋਂ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਾ ਕਿਸ ਤਰ੍ਹਾਂ ਸੰਘਰਸ਼ ਲੜਿਆ। ਸੋ ਦੋਸਤੋ, ਸਭ ਤੋਂ ਪਹਿਲਾਂ ਇੱਕ ਪੈਸੰਜਰ ਜਿਹੜਾ ਹੁੰਦਾ, ਜਿਹਦਾ ਨਾਂ ਹੁੰਦਾ ਥਾਮਸ ਬਰਨੇਟ ਜੂਨੀਅਰ। ਦੋਸਤੋ, ਉਹ ਆਪਣੀ ਪਤਨੀ ਨੂੰ ਫੋਨ ਕਰਦਾ। ਫੋਨ ਤੇ ਐਗਜ਼ੈਕਟ ਵਰਡਿੰਗ ਜਿਹੜੀ ਉਹਨੇ ਕਹੀ, ਮੈਂ ਤੁਹਾਨੂੰ ਉਹੀ ਦੱਸਣ ਲੱਗਾ। ਉਹ ਕਹਿੰਦਾ ਕਿ ਮੈਨੂੰ ਪਤਾ ਹੈ ਕਿ ਅਸੀਂ ਮਰ ਜਾਣਾ ਹੈ, ਸਾਡੇ ਵਿੱਚੋਂ ਤਿੰਨ ਜਾਣੇ ਹਨ ਜੋ ਕੁਝ ਕਰਨ ਜਾ ਰਹੇ ਹਨ। ਮਤਲਬ ਉਹ ਕੋਈ ਪਲਾਨ ਬਣਾਇਆ ਹੋਇਆ ਸੀ ਉਹਨਾਂ ਦਾ ਕਿ ਹਾਈਜੈਕਰਸ ਨਾਲ ਕਿਸ ਤਰ੍ਹਾਂ ਲੜਾਈ ਲੜਨੀ ਹੈ। ਅੱਗੇ ਉਹ ਆਪਣੀ ਪਤਨੀ ਨੂੰ ਕਹਿੰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਪਿਆਰੀ। ਇੰਨਾ ਕਹਿ ਕੇ ਫੋਨ ਉਹ ਕੱਟ ਕਰ ਦਿੰਦਾ। ਇੱਕ ਹੋਰ ਪੈਸੰਜਰ ਜਿਹੜਾ ਹੁੰਦਾ ਟੌਡ ਬੀਮਰ, ਉਹਦੀ ਵੌਇਸ ਰਿਕਾਰਡਰ ਦੇ ਵਿੱਚ, ਜਿਹੜਾ ਫਲਾਈਟ ਡਾਟਾ ਰਿਕਾਰਡਰ, ਉਹਦੇ ਵਿੱਚ ਵਾਇਸ ਰਿਕਾਰਡ ਹੁੰਦੀ, ਉਹਦੇ ਵਿੱਚ ਕੀ ਕਹਿੰਦਾ ਕਿ ਕੀ ਤੁਸੀਂ ਲੋਕ ਤਿਆਰ ਹੋ, ਚਲੋ ਚੱਲੀਏ। ਮਤਲਬ ਇਸ ਤਰ੍ਹਾਂ ਲੱਗਦਾ ਕਿ ਉਹ ਸਾਰੇ ਪੈਸੰਜਰਸ ਨੂੰ ਅਗਾਹ ਕਰ ਰਿਹਾ ਕਿ ਤੁਸੀਂ ਤਿਆਰ ਹੋ ਹਾਈਜੈਕਰਸ ਦੇ ਨਾਲ ਲੜਨ ਲਈ। ਫਿਰ ਉਹ ਕਹਿੰਦਾ ਚਲੋ ਚੱਲੀਏ। ਦੋਸਤੋ, ਇੱਕ ਫਲਾਈਟ ਅਟੈਂਡੈਂਟ ਹੈ ਸੈਂਡੀ ਬ੍ਰੈਡਸ਼ਾ, ਸੈਂਡੀ ਬ੍ਰੈਡਸ਼ਾ, ਉਹਦੀ ਵੀ ਜਿਹੜੀ ਆਵਾਜ਼ ਆ ਉਹ ਫਲਾਈਟ ਡਾਟਾ ਰਿਕਾਰਡਰ ਤੇ ਰਿਕਾਰਡ ਹੁੰਦੀ ਆ। ਉਹ ਆਪਣੇ ਪਤੀ ਨੂੰ ਫੋਨ ਕਰਦੀ ਆ, ਉਹਨੂੰ ਦੱਸਦੀ ਆ ਕਿ ਮੈਂ ਪਾਣੀ ਉਬਾਲ ਰਹੀ ਸੀ, ਕਾਹਦੇ ਵਾਸਤੇ? ਹਾਈਜੈਕਰਸ ਦੇ ਉੱਪਰ ਸੁੱਟਣ ਵਾਸਤੇ। ਉਹ ਫਿਸਲ ਜਾਂਦੀ ਆ। ਉਸ ਤੋਂ ਬਾਅਦ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਸਾਰੇ ਜਿਹੜੇ ਲੋਕ ਆ ਉਹ ਬਿਜ਼ਨਸ ਕਲਾਸ ਵੱਲ ਭੱਜ ਰਹੇ ਆ, ਮੈਨੂੰ ਵੀ ਜਾਣਾ ਪਊਗਾ। ਇਸ ਤੋਂ ਬਾਅਦ ਉਹ ਬਾਏ ਕਹਿ ਦਿੰਦੀ ਆ ਆਪਦੇ ਪਤੀ ਨੂੰ ਤੇ ਫੋਨ ਕੱਟਿਆ ਜਾਂਦਾ। ਇਸ ਤੋਂ ਬਾਅਦ ਦੋਸਤੋ, ਜਿਹੜੇ ਪੈਸੰਜਰ ਹੁੰਦੇ ਇੱਕ ਵੋਟ ਕਰਦੇ ਆ ਜਿਵੇਂ ਇਲੈਕਸ਼ਨ ਹੁੰਦਾ ਨਾ, ਵੋਟ ਕਰਦੇ, ਕਿਉਂਕਿ ਕੁਝ ਪੈਸੰਜਰ ਹੋਣਗੇ ਜਿਹੜੇ ਨਹੀਂ ਤਿਆਰ ਹੋਣਗੇ ਲੜਨ ਲਈ, ਕੁਝ ਪੈਸੰਜਰ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਸਾਨੂੰ ਲੜਨਾ ਪਵੇਗਾ। ਕਿਉਂਕਿ ਇਸ ਸਮੇਂ ਤੱਕ ਦੋਸਤੋ ਜਿਵੇਂ ਫੋਨ ਕਰ ਰਹੇ ਸੀ ਆਪਣੇ ਰਿਲੇਟਿਵ ਨੂੰ, ਕਰੂ ਮੈਂਬਰ ਸੀ ਜਾਂ ਪੈਸੰਜਰ ਸੀ, ਉਹ ਆਪਣੇ ਘਰਾਂ ਵਿੱਚ ਫੋਨ ਕਰ ਰਹੇ ਸੀ ਤੇ ਸਾਰਿਆਂ ਨੂੰ ਪਤਾ, ਜਿਹੜੇ ਫਲਾਈਟ ਦੇ ਮੈਂਬਰ, ਸਾਰਿਆਂ ਨੂੰ ਪਤਾ ਲੱਗ ਚੁੱਕਿਆ ਸਾਡਾ ਜਹਾਜ਼ ਹਾਈਜੈਕ ਹੋ ਚੁੱਕਿਆ। ਉਹਨਾਂ ਨੂੰ ਜਿਹੜੀ ਦੂਜੇ ਜਹਾਜ਼ ਤਿੰਨ ਜਿਹੜੇ ਉਹ ਖਤਮ ਹੋ ਚੁੱਕੇ ਸੀ, ਟਕਰਾ ਚੁੱਕੇ ਸੀ, ਉਹਨਾਂ ਬਾਰੇ ਵੀ ਉਹਨਾਂ ਨੂੰ ਸਾਰੀ ਜਾਣਕਾਰੀ ਮਿਲ ਚੁੱਕੀ ਸੀ ਕਿ ਉਹਨਾਂ ਨਾਲ ਕੀ ਹੋਇਆ। ਤੇ ਉਹਨਾਂ ਨੂੰ ਇਹ ਵੀ ਪਤਾ ਕਿ ਸਾਡਾ ਜਹਾਜ਼ ਵੀ ਹਾਈਜੈਕਰਸ ਦੀ ਗ੍ਰਿਫਤ ਦੇ ਵਿੱਚ ਹੈ, ਕਿ ਸਾਡੇ ਜਹਾਜ਼ ਨਾਲ ਵੀ ਇਸ ਤਰ੍ਹਾਂ ਹੀ ਹੋਣ ਜਾ ਰਿਹਾ, ਅਸੀਂ ਸਾਰੇ ਮਰਨ ਵਾਲੇ ਹਾਂ। ਸੋ ਸਾਰਾ ਕੁਝ ਪਤਾ ਲੱਗ ਗਿਆ ਸੀ। ਉਹ ਕੁਝ ਪੈਸੰਜਰ ਜਿਹੜੇ ਆ ਉਹ ਲੜਨ ਲਈ ਤਿਆਰ ਸੀ। ਉਹ VOTING ਕੀਤੀ ਜਾਂਦੀ ਆ ਤੇ ਜ਼ਿਆਦਾ ਪੈਸੰਜਰ ਜਿਹੜੇ ਉਹ ਵੋਟ ਜ਼ਿਆਦਾ ਉਹਨਾਂ ਦੀ ਨਿਕਲਦੀ ਜਿਹੜੇ ਲੜਨ ਨੂੰ ਤਿਆਰ ਹੁੰਦੇ। ਸੋ ਦੋਸਤੋ, ਇੱਥੋਂ ਜਿਹੜੀ ਉਹਨਾਂ ਦੀ ਲੜਾਈ ਸ਼ੁਰੂ ਹੁੰਦੀ ਆ ਪੈਸੰਜਰਸ ਦੀ। ਉਹ ਜਾ ਕੇ ਜਿਹੜਾ ਕਾਕਪਿਟ ਹੁੰਦਾ, ਜਿੱਥੇ ਅੱਗੇ ਪਾਇਲਟ ਬੈਠਦਾ, ਜਿੱਥੇ ਜਹਾਜ਼ ਚਲਾਉਂਦੇ, ਉਹਦੇ ਵਿੱਚ ਹਾਈਜੈਕਰ ਸਾਰੇ ਉਹ ਅੰਦਰ ਹੁੰਦੇ ਆ ਤੇ ਉਹ ਜਹਾਜ਼ ਜਿਹੜਾ ਹੁੰਦਾ ਉਹ ਕਾਕਪਿਟ ਆ, ਉਹਦੇ ਪਿੱਛੇ ਜਿਹੜੇ ਪੈਸੰਜਰ ਬੈਠੇ ਹੁੰਦੇ ਉਹ ਬੰਦ ਸੀ। ਉਹ ਪਹਿਲਾਂ ਉਹ ਉਹਦਾ ਦਰਵਾਜ਼ਾ ਤੋੜਦੇ ਆ, ਉਹ ਤੋੜਨ ਦੀ ਕੋਸ਼ਿਸ਼ ਕਰਦੇ ਆ, ਪੂਰਾ ਆਪਦਾ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਪੈਸੰਜਰ। ਜਿਹੜਾ ਹਾਈਜੈਕਰ ਹੁੰਦਾ, ਜਿਹੜਾ ਪਲੇਨ ਉਡਾ ਰਿਹਾ ਹੁੰਦਾ, ਉਸ ਨੂੰ ਇਹ ਅੰਦੇਸ਼ਾ ਹੋ ਜਾਂਦਾ, ਨਾਲ ਦੇ ਹਾਈਜੈਕਰਸ ਨੂੰ ਵੀ, ਕਿ ਜਿਹੜੇ ਇਹ ਲੋਕ ਆ ਸੰਘਰਸ਼ ਤੇ ਉਤਰ ਆਏ ਆ, ਇਹ ਸਾਨੂੰ ਆਪਣੇ ਟਿਕਾਣੇ ਤੇ ਨਹੀਂ ਪਹੁੰਚਣ ਦੇਣਗੇ, ਇਹ ਸਾਨੂੰ ਸੰਘਰਸ਼ ਨਾਲ ਇਹਨਾਂ ਨੇ ਸਾਥੋਂ ਜਿਹੜਾ ਕੰਟਰੋਲ ਆ ਉਹ ਲੈ ਲੈਣਾ। ਸੋ ਉਹ ਕੀ ਉਹ ਪਲਾਨ ਬਣਾਉਂਦੇ ਕਿ ਕਿਉਂ ਨਾ ਜਹਾਜ਼ ਨੂੰ ਜਿਹੜੇ ਕ੍ਰੈਸ਼ ਕਰ ਦਿੱਤਾ ਜਾਵੇ ਕਿਤੇ ਵੀ। ਸੋ ਦੋਸਤੋ, ਉਸ ਤੋਂ ਪਹਿਲਾਂ ਉਹ ਦਰਵਾਜ਼ਾ ਤੋੜ ਦਿੰਦੇ ਆ। ਦਰਵਾਜ਼ਾ ਤੋੜਨ ਦਾ ਵੀ ਆਉਂਦਾ ਉਹ, ਉਹਦੇ ਵਿੱਚ ਉਹ ਇੱਕ ਦੂਜੇ ਨੂੰ ਬੋਲਦੇ ਆ ਹਾਈਜੈਕਰਸ ਨੂੰ, ਜਿਹੜੇ ਪੈਸੰਜਰ ਹੁੰਦੇ ਆ, ਹੱਥੋਂ ਪਾਈ ਹੁੰਦੇ ਆ ਉਹ, ਠੀਕ ਹੈ। ਜਦੋਂ ਹੱਥੋਂ ਪਾਈ ਹੁੰਦੇ, ਜਿਹੜਾ ਪਾਇਲਟ ਜਿਹੜਾ ਹੁੰਦਾ, ਜਿਹੜਾ ਹਾਈਜੈਕਰ ਹੁੰਦਾ, ਜਹਾਜ਼ ਉਡਾ ਰਿਹਾ ਹੁੰਦਾ, ਉਸ ਨੂੰ ਪੂਰੀ ਤਰ੍ਹਾਂ ਕਨਫਰਮ ਹੋ ਜਾਂਦਾ ਕਿ ਹੁਣ ਅਸੀਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਸੋ ਉਹਦੇ ਵਿੱਚ ਦੋਸਤੋ ਇੱਕ ਵਾਇਸ ਰਿਕਾਰਡਰ ਦੇ ਵਿੱਚ ਇੱਕ ਅੱਤਵਾਦੀ ਦੀ ਵਾਇਸ ਰਿਕਾਰਡ ਹੁੰਦੀ ਆ। ਉਹ ਦੂਜੇ ਅੱਤਵਾਦੀ ਨੂੰ ਦੱਸਦਾ ਕਿ ਉਹ ਕਹਿੰਦਾ ਕਿ ਹਾਂ, ਇਸ ਨੂੰ ਇਸ ਵਿੱਚ ਪਾਓ ਤੇ ਇਸ ਨੂੰ ਹੇਠਾਂ ਖਿੱਚ ਦਿਓ। ਜਿਸ ਤਰ੍ਹਾਂ ਉਹ ਇਨਸਟਰਕਸ਼ਨ ਦੇ ਰਿਹਾ ਹੁੰਦਾ ਕਿ ਜਿਹੜਾ ਸਟੀਅਰਿੰਗ ਆ ਉਹਨੂੰ ਕਿਵੇਂ ਖਿੱਚਣਾ ਤੇ ਕਿਸ ਤਰ੍ਹਾਂ ਜਹਾਜ਼ ਨੂੰ ਨੀਚੇ ਕ੍ਰੈਸ਼ ਕਰਨਾ। ਸੋ ਉਹ ਜਿਹੜਾ ਉਹ ਹੈਂਡਲ ਹੁੰਦਾ, ਉਹ ਸਟੀਅਰਿੰਗ ਹੁੰਦਾ, ਉਹ ਕਿਸ ਤਰ੍ਹਾਂ ਉਹ ਉਹਨੂੰ ਐਂਗਲ ਦੇ ਦਿੰਦਾ, ਉਹ ਮੋੜ ਦਿੰਦਾ ਉਹਨੂੰ, ਤੇ ਜਿਹੜਾ ਜਹਾਜ਼ ਆ ਦੋਸਤੋ ਉਹ ਹੇਠਾਂ ਨੂੰ ਜਾਣਾ ਸ਼ੁਰੂ ਹੋ ਜਾਂਦਾ। ਠੀਕ ਹੈ ਜੀ। ਜਹਾਜ਼ ਆਪਣੀ ਪਿੱਠ ਤੇ ਘੁੰਮਦਾ ਤੇ ਜਹਾਜ਼ ਜਿਹੜਾ 580 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਹਾਜ਼ ਜਿਹੜਾ ਥੱਲੇ ਨੂੰ ਜਾਂਦਾ ਜ਼ਮੀਨ ਵੱਲ ਨੂੰ। ਤੇ ਪੈਂਸਿਲਵੇਨੀਆ ਦਾ ਇੱਕ ਸ਼ੈਕਸਵਿਲ ਏਰੀਆ ਜਿੱਥੇ ਜਹਾਜ਼ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਡਿੱਗਦਾ ਤੇ ਕ੍ਰੈਸ਼ ਹੋ ਜਾਂਦਾ।
ਕ੍ਰੈਸ਼ ਹੋਣ ਸਾਰ ਹੀ ਦੋਸਤੋ, ਇਹ ਜਹਾਜ਼ ਦੇ ਵਿੱਚੋਂ ਅੱਗ ਦੀਆਂ ਲਪਟਾਂ, ਗੋਲੇ ਨਿਕਲਦੇ ਆ, ਕਿਉਂਕਿ ਇਹਦੇ ਜਹਾਜ਼ ਦੇ 7000 ਗੈਲਨ ਜਿਹੜਾ ਉਹ ਪੈਟਰੋਲ ਭਰਿਆ ਹੋਇਆ ਸੀ, ਇਹਦੇ ਵਿੱਚ ਜਿਹੜਾ ਫਿਊਲ ਭਰਿਆ ਹੋਇਆ ਸੀ। ਇੱਕ ਬੰਬ ਜਿਵੇਂ ਫਟਦਾ, ਇਸ ਤਰ੍ਹਾਂ ਫਟਦਾ। ਸੈਂਕੜੇ ਏਕੜ ਜਿਹੜੀ ਜ਼ਮੀਨ ਆ, ਜਿਹੜੀ ਆਸੇ-ਪਾਸੇ ਹੁੰਦੀ ਆ, ਉਹ ਤਬਾਹ ਹੋ ਜਾਂਦੀ, ਸੜ ਜਾਂਦੀ ਆ। ਜਿਹੜਾ ਜੰਗਲ ਹੁੰਦਾ, ਆਸੇ-ਪਾਸੇ ਦਰਖਤ ਹੁੰਦੇ, ਉਹ ਸੜ ਜਾਂਦੇ ਆ। ਔਰ ਇਸ ਜਹਾਜ਼ ਦਾ ਮਲਬਾ ਦੋਸਤੋ 8 ਮੀਲ ਤੱਕ ਟੁਕੜੇ ਹੋ ਕੇ ਖਿੱਲਰ ਜਾਂਦਾ ਜਹਾਜ਼ ਦਾ ਮਲਬਾ। ਉਸ ਤੋਂ ਬਾਅਦ 'ਚ ਦੋਸਤੋ ਜਿਹੜਾ ਇਨਵੈਸਟੀਗੇਸ਼ਨ ਅਧਿਕਾਰੀ ਹੁੰਦੀ ਆ, ਉਹਨਾਂ ਨੂੰ ਬਹੁਤ ਖੋਜ ਕਰਦੇ ਆ। ਜਿਹੜਾ ਬਲੈਕ ਬਾਕਸ ਹੁੰਦਾ ਤੇ ਫਲਾਈਟ ਡਾਟਾ ਰਿਕਾਰਡਰ, ਜਿਹਤੇ ਸਾਰੇ ਪੈਸੇਂਜਰਸ ਤੇ ਕਰਿਊ ਮੈਂਬਰ ਦੇ ਆਵਾਜ਼ਾਂ ਰਿਕਾਰਡ ਹੋਈਆਂ ਸੀ, ਤਕਰੀਬਨ 25 ਫੁੱਟ ਜ਼ਮੀਨ ਤੋਂ ਥੱਲੇ ਦੱਬਿਆ ਹੋਇਆ ਮਿਲਦਾ ਉਹਨਾਂ ਨੂੰ। ਮਤਲਬ ਜਹਾਜ਼ ਇੰਨੀ ਜ਼ੋਰ ਨਾਲ ਟਕਰਾਇਆ ਕਿ ਉਹ ਜਿਹੜਾ ਬਲੈਕ ਬਾਕਸ ਤੇ ਉਹ ਫਲਾਈਟ ਡਾਟਾ ਰਿਕਾਰਡਰ ਆ, ਉਹ 25 ਫੁੱਟ ਥੱਲੇ ਦੱਬਿਆ ਗਿਆ ਧਰਤੀ ਦੇ। ਸੋ ਉਹ ਪ੍ਰਾਪਤ ਕਰਨ ਵਿੱਚ ਸਫਲ ਹੁੰਦੇ ਆ। ਉੱਥੋਂ ਹੀ ਸਾਰਾ ਕੁਝ ਪਤਾ ਲੱਗਿਆ ਕਿਸ ਤਰ੍ਹਾਂ ਇਹਨਾਂ ਨੇ ਸੰਘਰਸ਼ ਲੜਿਆ। ਠੀਕ ਹੈ ਜੀ। ਉਸ ਤੋਂ ਬਾਅਦ ਡਾਕਟਰਾਂ ਨੇ ਜਿਹੜੀ ਬਾਡੀਜ਼ ਹੁੰਦੀਆਂ, ਕੁਛ ਜਿਹੜੇ ਅਵਸ਼ੇਸ਼ ਮਿਲੇ ਆ, ਜਿਹੜੇ ਪਾਰਟਸ ਮਿਲੇ, ਬਾਡੀ ਪਾਰਟਸ ਮਿਲੇ ਆ ਲੋਕਾਂ ਦੇ, ਕਿਉਂਕਿ ਟੁਕੜੇ ਹੋ ਗਏ ਸੀ ਉਹਨਾਂ ਦੇ, ਠੀਕ ਆ, ਉਹਨਾਂ ਤੋਂ DNA ਜਾਂਚ ਕਰਕੇ ਉਹ ਸਾਰਿਆਂ ਦੀ ਇਹ ਵੀ ਪਹਿਚਾਣ ਕਰ ਲੈਂਦੇ ਕਿ ਕਿਹੜੇ 33 ਪੈਸੇਂਜਰ ਦੇ ਕੀ ਨਾਂ ਸੀ, ਕਰਿਊ ਮੈਂਬਰਸ ਕਿਹੜੇ, ਹਾਈਜੈਕਰਸ ਕਿਹੜੇ ਸੀ। ਸੋ ਦੋਸਤੋ, ਇਸ ਤਰ੍ਹਾਂ ਉਹਨਾਂ ਜਹਾਜ਼ ਦੇ ਵਿੱਚ ਜਿਹੜੇ ਸਵਾਰ ਲੋਕਾਂ ਨੇ, ਉਹਨਾਂ ਨੇ ਲੜਾਈ ਲੜੀ ਆਪਣੇ ਦੇਸ਼ ਦੀ ਖਾਤਰ। ਉਹਨਾਂ ਨੂੰ ਪਤਾ ਸੀ ਕਿ ਅਸੀਂ ਨਹੀਂ ਰਹਿਣਾ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਇਹਨਾਂ ਨੇ ਜਹਾਜ਼ ਨੂੰ ਕਿਤੇ ਹਿੱਟ ਕਰਨਾ ਤੇ ਉੱਤੇ ਹੋਰ ਵੀ ਜ਼ਿਆਦਾ ਲੋਕ ਮਰਨਗੇ, ਤਬਾਹੀ ਹੋਰ ਵੀ ਜ਼ਿਆਦਾ ਹੋਵੇਗੀ। ਸੋ ਉਹਨਾਂ ਨੇ ਆਪਣੀਆਂ ਜਾਨਾਂ ਜਿਹੜੀਆਂ ਉਹ ਹਥੇਲੀ ਧਰ ਕੇ ਕੁਰਬਾਨ ਕਰ ਦਿੱਤੀਆਂ ਤੇ ਉਹ ਜਹਾਜ਼ ਨੂੰ ਖੇਤਾਂ ਵਿੱਚ ਸਿੱਟ ਲਿਆ। ਦੋਸਤੋ, 2002 ਦੇ ਵਿੱਚ ਕਾਂਗਰਸ ਦੀ ਜਿਹੜੀ ਗਵਰਨਮੈਂਟ ਆਈ ਅਮਰੀਕਾ ਦੇ ਵਿੱਚ, ਉਹਨਾਂ ਨੇ ਇਹਨਾਂ ਫਲਾਈਟ 93 ਦੇ ਲੋਕਾਂ ਦੀ ਯਾਦ ਵਿੱਚ ਇੱਕ ਫਲਾਈਟ 93 ਨੈਸ਼ਨਲ ਮੈਮੋਰੀਅਲ ਨਾਂ ਦੀ ਇੱਕ ਯਾਦਗਾਰ ਬਣਾਈ ਹੈ। ਠੀਕ ਹੈ ਜੀ। ਇਹ 2200 ਤਕਰੀਬਨ ਏਕੜ ਦੇ ਵਿੱਚ ਇਹ ਯਾਦਗਾਰ ਬਣੀ ਹੋਈ ਹੈ, ਜਿੱਥੇ 93 ਫੁੱਟ ਉੱਚਾ ਇੱਕ ਟਾਵਰ ਬਣਾਇਆ ਗਿਆ। ਉਹ ਟਾਵਰ ਦੇ ਵਿੱਚ ਦੋਸਤੋ ਇੱਕ ਇਸ ਤਰ੍ਹਾਂ ਉਹਨੂੰ ਟਾਵਰ ਨੂੰ ਬਣਾਇਆ ਗਿਆ ਕਿ ਤੁਸੀਂ ਉਹਦੇ ਵਿੱਚ ਜਿਹੜੇ 33 ਕਰਿਊ, 33 ਜਿਹੜੇ ਪੈਸੇਂਜਰ ਸੀ ਤੇ ਬਾਕੀ ਕਰਿਊ, ਉਹਨਾਂ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇੱਕ ਸੇਕਰਡ ਗਰਾਊਂਡ ਨਾਂ ਦੀ ਇੱਕ ਯਾਦਗਾਰ ਬਣਾਈ ਗਈ ਹੈ 93 ਫਲਾਈਟ ਦੇ ਵਿੱਚ ਜਿਹੜੇ ਸਵਾਰ ਲੋਕਾਂ ਦੀ। ਠੀਕ ਹੈ ਜੀ। ਉੱਥੇ ਜਿਵੇਂ ਰੈਸਟ ਇਨ ਪੀਸ ਕਹਿੰਦੇ ਆ ਨਾ ਕਿ ਉੱਥੇ ਉਹ ਇਹ ਸੋਚਦੇ ਅਮਰੀਕਨ ਅਤੇ ਜਿਹੜੇ ਬੰਦੇ ਕਾਂਗਰਸ ਕਿ ਉੱਥੇ ਉਹ ਆਰਾਮ ਕਰ ਰਹੇ, ਜਿਵੇਂ ਰੈਸਟ ਇਨ ਪੀਸ ਆ ਉਹ ਜਿਹੜੇ 93 ਫਲਾਈਟ ਦੇ ਪੈਸੇਂਜਰ ਸੀ ਤੇ ਕਰਿਊ ਮੈਂਬਰਸ। ਸੋ ਦੋਸਤੋ, ਇਸ ਤਰ੍ਹਾਂ ਉਹਨਾਂ ਨੇ ਆਪਣੇ ਫਲਾਈਟ ਦੇ ਵਿੱਚ ਆਪਣੇ ਦੇਸ਼ ਦੀ ਖਾਤਰ ਅੱਤਵਾਦੀਆਂ ਨਾਲ ਸੰਘਰਸ਼ ਲੜਿਆ ਤੇ ਕਿਸ ਤਰ੍ਹਾਂ ਫਲਾਈਟ ਨੂੰ ਮਤਲਬ ਉਹ ਨਿਸ਼ਾਨੇ ਤੇ ਪਹੁੰਚਣ ਤੋਂ ਰੋਕਿਆ।
ਸੋ ਅੱਜ ਦੋਸਤੋ ਇਹ ਚੀਜ਼ ਸਾਂਝੀ ਕਰਨੀ ਸੀ। ਅੱਤਵਾਦ ਹਮੇਸ਼ਾ ਹੀ ਮੈਂ ਨਿੰਦਿਆ ਕਰਦਾ ਅੱਤਵਾਦ ਦੀ, ਬਹੁਤ ਸਾਡੇ ਦੇਸ਼ ਵਿੱਚ ਵੀ ਹਮਲੇ ਹੁੰਦੇ ਰਹਿੰਦੇ ਆ, ਪਰ ਇਹ ਦੁਨੀਆ ਦੇ ਇਤਿਹਾਸ ਵਿੱਚ ਇੱਕ ਅਨੋਖਾ ਹਮਲਾ ਸੀ, ਇੱਕ ਬਹੁਤ ਹੀ ਭਿਆਨਕ ਹਮਲਾ ਸੀ। ਉਮੀਦ ਆ ਦੋਸਤੋ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤਾਂ ਅੱਗੇ ਲਈ ਆਗਿਆ ਦਿਓ, ਫਿਰ ਕੋਈ ਵੀਡੀਓ ਲੈ ਕੇ ਹਾਜ਼ਰ ਹੋਵਾਂ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।